ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਦਸ਼ਮੇਸ਼ ਕਲਚਰਲ ਸੈਂਟਰ ਕੈਲਗਰੀ ਅਲਬਰਟਾ ਦੇ ਵਿੱਚ, ਜਿੱਥੇ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋਈ ਹੈ ਅ, ਦੀਵਾਲੀ ਅਤੇ ਬੰਦੀ ਛੋੜ ਦਿਵਸ ਨੂੰ ਮਨਾਉਣ ਦੇ ਲਈ। ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਰੌਸ਼ਨੀ ਦੇ ਨਾਲ ਸਜਿਆ ਪਿਆ ਏ। ਜਿਹੜਾ ਇਹ ਦ੍ਰਿਸ਼ ਹੈ ਬੜਾ ਹੀ ਰੂਹਾਨੀ ਏ ਤੇ ਸੰਗਤ ਇੱਥੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਆਈ ਹੈ। ਆਓ ਆਪਾਂ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਉਹ ਮਹਿਸੂਸ ਕਰ ਰਹੇ ਨੇ ਤੇ ਕੀ ਉਹਨਾਂ ਦੇ ਲਈ ਇਸ ਤਿਉਹਾਰ ਦਾ ਮਹੱਤਵ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਹਿਸੂਸ ਕਰ ਰਹੇ ਹੋ ਅੱਜ ਪਵਿੱਤਰ ਦਿਹਾੜੇ ਤੇ?
ਅੱਜ ਦਾ ਜਿਹੜਾ ਦਿਹਾੜਾ ਹੈ ਆਪਣਾ ਬਹੁਤ ਹੀ ਜਿਹੜਾ ਹੈਗਾ ਸਾਰੇ ਸਿੱਖ ਸੰਗਤ ਲਈ ਤੇ ਸਾਰੇ ਹੀ ਮਨੁੱਖਤਾ ਦੇ ਲਈ ਬਹੁਤ ਹੀ ਜਿਹੜਾ ਮਹੱਤਵਪੂਰਨ ਦਿਨ ਹੈ। ਅ, ਇਸ ਦਿਨ ਦੇ ਵਿੱਚ ਆਪਾਂ ਆਪਾਂ ਨੂੰ ਪਤਾ ਹੈ ਕਿ ਗੁਰੂ ਸਾਹਿਬ ਜੀ ਨੇ ਜਿਹੜਾ ਹੈ ਬੰਦੀ ਛੋੜ ਦਿਵਸ ਆਪਾਂ ਮਨਾਉਂਦੇ ਹਾਂ। ਗੁਰੂ ਸਾਹਿਬ ਜੀ ਨੇ ਬਵੰਜਾ ਰਾਜਿਆਂ ਨੂੰ ਜਿਹੜਾ ਹੈ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀਗਾ। ਇਹਦਾ ਇੱਕ ਤਾਂ ਆਪਾਂ ਸਰੀਰਕ ਰੂਪ ਵਿੱਚ ਦੇਖਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਵੀ ਬਵੰਜਾ ਰਾਜਿਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਛੁਡਵਾਇਆ ਸੀਗਾ, ਤੇ ਇਹਦਾ ਆਪਾਂ ਨਾਲ ਦੀ ਨਾਲ ਇਹ ਵੀ ਦੇਖੀਏ ਕਿ ਗੁਰੂ ਸਾਹਿਬ ਜੀ ਆਪਾਂ ਨੂੰ ਜਿਹੜਾ ਮਨ ਦੇ ਤੌਰ 'ਤੇ ਤੇ ਆਪਣੀ ਆਤਮਾ ਦੇ ਤੌਰ 'ਤੇ ਜੇ ਆਪਣਾ ਆਪਣਾ ਆਪ ਸਮਰਪਿਤ ਕਰ ਦਈਏ ਗੁਰੂ ਸਾਹਿਬਾਨ ਨੂੰ, ਤਾਂ ਉਹ ਆਪਾਂ ਨੂੰ ਜਿਹੜਾ ਹੈਗਾ ਇਸ ਭਵ ਸਾਗਰ ਦੇ ਵਿੱਚੋਂ ਵੀ ਜਿਹੜਾ ਹੈ ਆਪਾਂ ਨੂੰ ਬੰਦ ਖਲਾਸੀ ਜਿਹੜੇ ਹੈਗੇ ਉਹ ਕਰਵਾ ਸਕਦੇ ਹਨ। ਅੱਜ ਦੇ ਦਿਹਾੜੇ ਨੂੰ ਆਪਾਂ ਇਸ ਤਰੀਕੇ ਨਾਲ ਲਈਏ ਕਿ ਆਪਾਂ ਆਪਣਾ ਆਪ ਗੁਰੂ ਨੂੰ ਸੌਂਪੀਏ, ਉਹਦੇ ਚਰਨਾਂ ਦੇ ਵਿੱਚ ਜੁੜੀਏ, ਉਹਦੇ ਹੁਕਮ ਨੂੰ ਮੰਨੀਏ ਤੇ ਉਹਦੇ ਹੁਕਮ ਦੇ ਜੀ ਮੁਤਾਬਕ ਆਪਣਾ ਜੀਵਨ ਜਿਹੜਾ ਹੈਗਾ ਉਹ ਢਾਲ ਕੇ ਤੇ ਉਸ ਪਰਮਾਤਮਾ ਦੇ ਵਿੱਚ ਆਪਾਂ ਭੇਦ ਹੋਈਏ। ਅੱਜ ਦੇ ਦਿਨ ਦਾ ਮੈਂ ਸੋਚਦਾ ਕਿ ਇਹੀ ਮਹੱਤਵ ਹੈ। ਜੇ ਆਪਾਂ ਇਸ ਨੂੰ ਆਪਣੇ ਜੀਵਨ ਦੇ ਵਿੱਚ ਹੰਢਾਈਏ ਤਾਂ ਆਪਾਂ ਬਹੁਤ ਕੁਝ ਜਿਹੜਾ ਹੈਗਾ ਪ੍ਰਾਪਤ ਕਰ ਸਕਦੇ ਹਾਂ।
ਤੁਸੀਂ ਹਰ ਸਾਲ ਇਸ ਤਰ੍ਹਾਂ ਦਿਹਾੜੇ ਦੇ ਵਿੱਚ ਸ਼ਾਮਲ ਹੁੰਦੇ ਹੋ?
ਹਾਂਜੀ, ਆਪਣਾ ਗੁਰੂ ਸਾਹਿਬ ਦੀ ਦੇਖੋ ਅ, ਜਿੰਨਾ ਕੁ ਆਪਾਂ ਨੂੰ ਜਿਹੜੇ ਹੈਗੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈਗੀ ਆ ਸਵਾਸਾਂ ਦੀ, ਉਸ ਹਿਸਾਬ ਨਾਲ ਗੁਰੂ ਸਾਹਿਬ ਜੀ ਦੇ ਹਜ਼ੂਰੀ ਵਿੱਚ ਆਉਂਦੇ ਹੈਗੇ ਆ। ਕੁਛ ਨਾ ਕੁਛ ਜਿਹੜਾ ਹੈਗਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਸਿੱਖਣ ਨੂੰ ਜੋ ਵੀ ਮਿਲਦਾ ਹੈਗਾ ਗੁਰਬਾਣੀ ਵਿੱਚੋਂ ਤੇ ਇਤਿਹਾਸ ਨੂੰ ਜੋ ਸਮਝ ਕੇ ਤੇ ਉਸ ਮੁਤਾਬਕ ਜਿਹੜਾ ਹੈਗਾ ਆਪਾਂ ਜਾਣੀ ਦੀ ਇੱਥੇ ਮਨਾਉਣ ਆਉਂਦੇ ਹੈਗੇ ਆ ਤੇ ਜਾਣੀ ਦੀ ਪਾਰਟੀਸਪੇਟ ਕਰਦੇ ਹੈਗੇ ਆ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਕੀ ਖਾਸ ਤੁਹਾਨੂੰ ਲੱਗ ਰਿਹਾ ਹੈ?
ਅ, ਸੰਗਤ ਦਾ ਉਤਸ਼ਾਹ ਬਹੁਤ ਹੈ ਅੱਜ ਦੇ ਦਿਨ ਵਿੱਚ। ਆਪਾਂ ਦੀਵਾਲੀ ਦੀਵਾਲੀ ਵੀ ਕਹਿ ਸਕਦੇ ਹਾਂ ਤੇ ਦੀਵਾਲੀ ਵੀ ਆਪਾਂ ਇਸੇ ਤਰੀਕੇ ਨਾਲ ਹੀ ਮਨਾ ਰਹੇ ਹੈਗੇ ਕਿ ਗੁਰੂ ਸਾਹਿਬ ਜੀ ਨੇ ਜਿਹੜਾ ਹੈਗਾ ਆਪਾਂ ਨੂੰ ਅ, ਬੰਦ ਖਲਾਸੀ ਕੀਤੀ ਸੀਗੀ, ਉਸ ਹੀ ਦਿਹਾੜੇ ਨੂੰ ਮੁੱਖ ਰੱਖ ਕੇ ਹੋਏ ਸੰਗਤ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ। ਹੁਣ ਇੰਨੀ ਰਾਤ ਨੂੰ ਵੀ ਸੰਗਤ ਜਿਹੜੀ ਇੱਥੇ ਆਈ ਹੋਈ ਹੈਗੀ ਆ ਤੇ ਮੈਨੂੰ ਵਧੀਆ ਲੱਗ ਰਿਹਾ ਹੈ ਆ ਕੇ। ਤੇ ਮੈਂ ਕਹਿੰਦਾ ਸਾਰਿਆਂ ਨੂੰ ਗੁਰੂ ਸਾਹਿਬ ਜੀ ਦਾ ਜਿਹੜਾ ਇਹ ਦਿਹਾੜਾ ਹੈਗਾ, ਉਹਦੇ ਜੋ ਡੀਪ ਮੀਨਿੰਗਸ ਹਨ ਆਪਾਂ ਨੂੰ ਉਹ ਸਮਝਣੇ ਚਾਹੀਦੇ ਹਨ ਤੇ ਉਸ ਮੁਤਾਬਕ ਜਿਹੜਾ ਹੈਗਾ ਆਪਣੇ ਜੀਵਨ ਨੂੰ ਜਾਣੀ ਬਤੀਤ ਕਰਨਾ ਚਾਹੀਦਾ ਹੈ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੁੰਦੇ ਹੋ?
ਅ, ਉਪਦੇਸ਼ ਦੇਖੋ ਜੀ, ਇਕੱਲੀ ਨੌਜਵਾਨ ਪੀੜ੍ਹੀ ਲਈ ਹੀ ਨਹੀਂ ਹੁੰਦਾ ਹੈਗਾ। ਉਪਦੇਸ਼ ਜਿਹੜਾ ਹੈਗਾ ਆਪਣੀ ਗੁਰਬਾਣੀ ਦਾ ਤੇ ਗੁਰੂ ਸਾਹਿਬਾਨ ਦੀ ਜੋ ਇਤਿਹਾਸ ਦਾ ਉਪਦੇਸ਼ ਹੈ, ਉਹ ਸਾਰੇ ਜੀਵ ਮਾਤਰ ਲਈ ਹੈ, ਭਾਵੇਂ ਕੋਈ ਹਿੰਦੂ, ਮੁਸਲਮਾਨ ਕੋਈ ਵੀ ਹੋਵੇ, ਬੁੱਢਾ ਹੋਵੇ, ਬੱਚਾ ਹੋਵੇ, ਜਵਾਨ ਹੋਵੇ, ਹੈ ਨਾ ਜੀ। ਤੇ ਉਪਦੇਸ਼ ਮੈਂ ਤਾਂ ਕੀ ਦੇ ਸਕਦਾ ਹੈਗਾ ਵਾ, ਇਹ ਤਾਂ ਗੁਰੂ ਸਾਹਿਬਾਨਾਂ ਨੇ ਹੀ ਉਪਦੇਸ਼ ਦਿੱਤਾ ਹੈ। ਜੇ ਆਪਾਂ ਅੱਜ ਦੇ ਦਿਹਾੜੇ ਦਾ ਜੋ ਉਪਦੇਸ਼ ਹੈ, ਉਹੀ ਇੱਕ ਗੁਰੂ ਸਾਹਿਬ ਜੀ ਦਾ ਬਾਣੀ ਵਿੱਚ ਆਉਂਦਾ, ਕਿਨਕਾ ਇੱਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ, ਹੈ ਨਾ। ਇੱਕ ਕਿਣਕਾ ਮਾਤਰ ਵੀ ਜੇ ਅੱਜ ਆਪਾਂ ਇੱਥੋਂ ਸਿੱਖ ਕੇ ਚਲੇ ਜਾਈਏ ਤਾਂ ਮੈਂ ਕਹਿੰਦਾ ਉਹ ਵੀ ਬਹੁਤ ਵੱਡੀ ਗੱਲ ਹੈਗੀ ਆ। ਉਹਦੇ ਨਾਲ ਹੀ ਜੀਵਨ ਜਿਹੜਾ ਹੈਗਾ ਆਪਣਾ ਬਦਲਾਵ ਆ ਸਕਦਾ ਹੈਗਾ ਤੇ ਉਹ ਗੁਰੂ ਸਾਹਿਬਾਨਾਂ ਦੀ ਬਾਣੀ ਨੇ ਹੀ, ਗੁਰੂ ਸਾਹਿਬਾਨਾਂ ਦੇ ਇਤਿਹਾਸ ਨੇ ਹੀ ਆਪਾਂ ਨੂੰ ਜਿਹੜਾ ਹੈਗਾ ਸਿਖਾਉਣਾ ਹੈਗਾ ਜੀ।
ਜੀ।
ਹਾਂਜੀ।
ਅ, ਆਪਾਂ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜ ਸਕਦੇ ਹਾਂ?
ਅ, ਸਭ ਤੋਂ ਜਿਹੜੀ ਮੁੱਢਲੀ ਸਿੱਖਿਆ ਹੈਗੀ ਹੈ ਜੀ, ਉਹ ਆਪਣੇ ਅ, ਬੱਚਿਆਂ ਨੂੰ ਸਿਖਾਉਣ ਦੀ ਉਹ ਆਪਣੇ ਹੈਗੇ ਮਾਂ ਪਿਓ, ਜਾਣੀ ਦੀ ਆਪਣੇ ਜਿਹੜੀ ਮੁੱਢਲੀ ਸਿੱਖਿਆ ਹੈਗੀ ਉਹ ਆਪਣੇ ਘਰ ਤੋਂ ਹੀ ਸ਼ੁਰੂ ਹੋਣੀ ਹੈ। ਜੇ ਆਪਾਂ ਉਹੀ ਬੱਚਿਆਂ ਨੂੰ ਨਹੀਂ ਦੇ ਪਾ ਰਹੇ ਹੈਗੇ, ਆਪਣੇ ਅ, ਘਰ ਤੋਂ ਹੀ ਨਹੀਂ ਸ਼ੁਰੂ ਕਰ ਪਾ ਰਹੇ, ਜਾਂ ਆਪਾਂ ਕਹਿ ਲਈਏ ਆਪਾਂ ਨੂੰ ਆਪ ਨੂੰ ਹੀ ਓਨਾ ਗਿਆਨ ਨਹੀਂ ਹੈਗਾ ਗਾ, ਤੇ ਫਿਰ ਆਪਾਂ ਬੱਚਿਆਂ ਨੂੰ ਵੀ ਅੱਗੇ ਉਹ ਗਿਆਨ ਜਿਹੜਾ ਹੈਗਾ ਨਹੀਂ ਦੇ ਸਕਦੇ ਹੈਗੇ। ਤੇ ਅੱਜ ਕੱਲ੍ਹ ਦਾ ਜੋ ਸਕੂਲੀ ਸਿਸਟਮ ਹੈਗਾ, ਜਾਂ ਆਪਾਂ ਕਹੀਏ ਵੀ ਥੋੜ੍ਹਾ ਜਿਹਾ ਬਾਹਰੋਂ ਬੱਚਿਆਂ ਨੂੰ ਕੁਛ ਮਿਲ ਜਾਵੇ ਸਿੱਖਣ ਨੂੰ, ਉਹ ਇੰਨਾ ਵਧੀਆ ਨਹੀਂ ਹੈਗਾ ਗਾ। ਤੇ ਸਭ ਤੋਂ ਮੇਨ ਜੋ ਬੱਚਿਆਂ ਨੂੰ ਸਿਖਾਉਣ ਦਾ ਤਰੀਕਾ ਇਹੀ ਹੈ ਕਿ ਆਪਾਂ ਆਪਣੇ ਅ, ਆਪ ਬੱਚਿਆਂ ਨੂੰ ਤੇ ਪਹਿਲਾਂ ਆਪ ਪੜ੍ਹੀਏ, ਫਿਰ ਉਹਨਾਂ ਨੂੰ ਜਿਹੜਾ ਹੈਗਾ ਇਸ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਤੇ ਗੁਰਮੁਖੀ ਦੇ ਨਾਲ ਜਿਹੜਾ ਹੈਗਾ ਆਪਣੀ ਮਾਂ ਬੋਲੀ ਦੇ ਨਾਲ ਜੋੜੀਏ।
ਜੀ, ਧੰਨਵਾਦ ਤੁਹਾਡਾ, ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਹਿਸੂਸ ਹੋ ਰਿਹਾ ਅੱਜ ਤੁਹਾਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਮੌਕੇ ਤੇ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਸਾਡਾ ਇੱਕ ਬਹੁਤ ਵੱਡਾ ਅਹਿਮ ਗੁਰਪੁਰਬ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਆਪਣਾ ਬਵੰਜਾ ਰਾਜਿਆਂ ਛੁਡਾ ਕੇ ਤੇ ਦਰਬਾਰ ਸਾਹਿਬ ਪਹੁੰਚੇ ਸੀ। ਉਹਨਾਂ ਦੇ ਉਪਲਕਸ਼ 'ਚ ਅਸੀਂ ਸਾਰੇ ਇੱਥੇ ਮਨਾਉਣ ਆਉਂਦੇ ਹਾਂ। ਸਾਰੀ ਸੰਗਤਾਂ ਇੱਥੇ, ਕਾਫੀ ਕਾਫੀ ਜ਼ਿਆਦਾ ਰੌਣਕ ਹੈ ਜੀ। ਸਾਰਿਆਂ ਨੂੰ ਮਿਲਦੇ ਹਾਂ ਤੇ ਬਹੁਤ ਵਧੀਆ ਲੱਗਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕੀ ਮਹੱਤਤਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਬੰਦੀ ਛੋੜ ਦਿਵਸ ਅਤੇ ਦੀਵਾਲੀ ਮੌਕੇ ਦੀ?
ਇਹ ਜੀ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਾਜੇ ਰਿਹਾ ਹੋ ਕੇ ਆਏ ਸੀ ਤੇ ਛੇਵੇਂ ਪਾਤਸ਼ਾਹ ਨੇ ਬੰਦੀ ਛੋੜ ਦਿਵਸ ਮਨਾਇਆ ਸੀਗਾ।
ਅਮ, ਤੁਹਾਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਸ ਇਤਿਹਾਸ ਬਾਰੇ ਪਤਾ ਹੈ?
ਇਹਦੀ ਮੈਨੂੰ ਲੱਗਦਾ ਨੀ ਗਾ।
ਅਮ, ਕੀ ਆਪਾਂ ਕਰ ਸਕਦੇ ਹਾਂ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਹੋਵੇ?
ਗੁਰੂ ਘਰ ਵੱਲੋਂ ਤਾਂ ਕਰਦੇ ਹੀ ਆ ਉਪਰਾਲੇ ਸਾਰੇ, ਬੰਦੀ ਛੋੜ ਦਿਵਸ ਮਨਾਏ ਜਾਂਦੇ ਆ, ਅਖੰਡ ਪਾਠ ਆਰੰਭ ਹੁੰਦੇ ਆ, ਸਾਰਾ ਕੁਛ ਹੈ ਨਾ, ਤੇ ਪਰ ਸੋਸ਼ਲ ਮੀਡੀਆ ਜ਼ਿਆਦਾ ਦੀਵੇ ਲਾਉਂਦੇ ਆ ਲੋਕ, ਫੋਟੋ ਖਿੱਚ ਕੇ ਉੱਠ ਜਾਂਦੇ, ਕੋਈ ਮੈਨੂੰ ਲੱਗਦਾ ਗੁਰਬਾਣੀ ਦਾ ਕੋਈ ਨਹੀਂ ਹੈਗਾ।
ਜੀ ਜੀ, ਜਿਵੇਂ ਆਪਣੇ ਨੌਜਵਾਨ ਪੀੜ੍ਹੀ ਜਿਹੜੀ ਉਹ ਵਲੰਟੀਅਰ ਵੀ ਅੱਜ ਕਰ ਰਹੀ ਹੈ, ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਊਗਾ?
ਕੁਛ ਪਰਸੈਂਟ ਕੁ ਹੈਗਾ ਜਿਹੜੇ ਨੌਲੇਜ ਰੱਖਦੇ ਆ, ਨਹੀਂ ਮੋਸਟਲੀ ਨਹੀਂ ਪਤਾ ਕਿਸੇ ਨੂੰ।
ਜੀ ਜੀ, ਸੋ ਆਪਣੇ ਜਿਹੜੇ ਪਰਿਵਾਰਾਂ ਤੋਂ ਹੀ ਆਪਾਂ ਨੂੰ ਇਹ ਚੀਜ਼ ਸ਼ੁਰੂਆਤ ਕਰਨੀ ਚਾਹੀਦੀ ਹੈ ਕਿ ਜਿਹੜੀ ਇਹ ਨੌਜਵਾਨ ਪੀੜ੍ਹੀ ਇਸ ਚੀਜ਼ ਬਾਰੇ ਸਿੱਖ ਸਕੇ।
ਹਾਂ, ਜਾਂ ਬੱਚਿਆਂ ਨੂੰ ਲਿਆਉਣਾ ਚਾਹੀਦਾ ਨਾਲ, ਪਤਾ ਲੱਗੇ ਵੀ ਕੀ ਇਤਿਹਾਸ ਆ ਗੁਰੂਆਂ ਦਾ, ਹਨਾ। ਉਹ ਚੀਜ਼ਾਂ ਰੱਖਣੀਆਂ ਚਾਹੀਦੀਆਂ, ਆਪਦੇ ਆਪਣੇ ਬੱਚਿਆਂ ਨੂੰ ਨਾਲ ਜੋੜ ਕੇ ਰੱਖਣਾ ਚਾਹੀਦਾ ਸਿੱਖੀ ਇਤਿਹਾਸ ਵੱਲ ਸਾਰੇ ਵੱਲ।
ਜੀ
ਜਾਂ
ਜੀ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਜੀ?
ਮੈਂ ਤਾਂ ਇਹੀ ਕਹੂੰਗਾ ਜੀ, ਪਹਿਲਾਂ ਤਾਂ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸੰਗਤ ਬਹੁਤ ਅੱਜ ਆਈ ਹੋਈ ਆ, ਪਰ ਸਾਡੀ ਮੈਨੇਜਮੈਂਟ ਵੀ, ਸਾਰੀ ਕਮੇਟੀ, ਹੋਰ ਜਿਹੜੇ ਸਾਡੇ ਵਲੰਟੀਅਰ ਆ, ਬਹੁਤ ਵਧੀਆ ਸੇਵਾ ਕਰ ਰਹੇ ਆ ਜੀ। ਤਾਂ ਬੱਚੇ ਵੀ ਬਹੁਤ ਸਹਿਯੋਗ ਦੇ ਰਹੇ ਆ, ਜਿੰਨਾ ਕੁ ਉਹਨਾਂ ਨੂੰ ਨੌਲੇਜ ਵੀ ਨਾਲ ਮਿਲ ਰਹੀ ਆ, ਪੁੱਛ ਰਹੇ ਆ ਉਹ ਜਿਵੇਂ ਜਿਨ੍ਹਾਂ ਨੂੰ ਨਹੀਂ ਪਤਾ। ਪਰ ਅਸੀਂ thanks ਕਰਦੇ ਆ ਜਿੰਨੇ ਵਲੰਟੀਅਰ ਆ, ਸਾਡੀ ਵਲੰਟੀਅਰ ਟੀਮ ਆ, ਜਿਨ੍ਹਾਂ ਨੇ ਸਾਰਾ ਮੈਨੇਜ ਕੀਤਾ, ਸਾਰੀ ਕਮੇਟੀ ਮੈਂਬਰ, ਸਾਰਿਆਂ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਵੀ ਜਿਹੜਾ ਅੱਜ ਸਾਡਾ ਸਾਰਾ ਅੰਡਰ ਸਾਰਾ ਕੰਟਰੋਲ 'ਚ ਚੱਲ ਰਿਹਾ ਸਾਡਾ, ਅਤੇ ਸੰਗਤ ਦਾ ਵੀ ਅਸੀਂ, ਸਾਡੀ ਸੰਗਤ ਵੀ ਸਹਿਯੋਗ ਕਰ ਰਹੀ ਆ।
ਜੀ, ਕੁਝ ਵੱਖਰਾ ਜਿਹੜਾ ਪਿਛਲੇ ਸਾਲ ਨਾਲੋਂ ਇਸ ਵਾਰ ਕੀਤਾ ਗਿਆ ਹੋਵੇ ਪ੍ਰੋਗਰਾਮ ਤੇ?
ਸਾਰਾ ਸੇਮ ਹੀ ਆ ਜੀ ਆਪਣੇ।
ਪਿਛਲੇ ਸਾਲ ਪਿਛਲੇ ਸਾਲ ਨਾਲੋਂ ਐਤਕੀ ਸਿਕਿਉਰਿਟੀ ਜਿਹੜੀ ਅੱਗੇ ਗੁਰਦੁਆਰਾ ਸਾਹਿਬ ਅੱਗੇ ਸਿਕਿਉਰਿਟੀ ਕੀਤੀ ਜਾਂਦੀ, ਉਹ ਐਤਕੀ ਸਾਰੇ ਕਮੇਟੀ ਵੱਲੋਂ ਸਹਿਯੋਗ ਕਰਕੇ ਸਾਰੇ ਵਲੰਟੀਅਰਾਂ ਨੂੰ ਸੱਦ ਕੇ ਸਾਰਾ ਵਲੰਟੀਅਰਾਂ ਨੇ ਕੀਤੀ ਆ ਸਿਕਿਉਰਿਟੀ, ਜਿਹੜਾ ਪਾਰਕਿੰਗ ਦਾ ਸਾਰਾ ਮੈਨੇਜਮੈਂਟ ਸਾਰੀ ਕਮੇਟੀ ਵੱਲੋਂ ਉਪਰਾਲਾ ਵਧੀਆ ਕੀਤਾ ਗਿਆ ਹੈ।
ਅ, ਜਿਹੜਾ ਗੱਤਕਾ ਹੈ ਉਹ ਵੀ ਹਰ ਸਾਲ ਹੀ ਹੁੰਦਾ ਹੈ?
ਹਾਂਜੀ, ਹਰੇਕ ਸਾਲ ਹੀ ਹੁੰਦਾ।
ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅ, ਇਹਨਾਂ ਜਵਾਬ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਓ ਜੀ, ਆਪਾਂ ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਦੇ ਨਾਲ, ਹਰਪਾਲ ਸਿੰਘ ਅ, ਗਰੇਵਾਲ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਲੱਖ ਵਧਾਈਆਂ ਹੋਣ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ।
ਹਾਂਜੀ ਬਾਈ, ਸਾਰੀ ਸਮੂਹ ਸੰਗਤ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ। ਹਾਂਜੀ।
ਹਾਂਜੀ, ਬੰਦੀ ਛੋੜ ਦਿਵਸ ਅ, ਸਿੱਖਾਂ ਦੇ ਲਈ ਬੜਾ ਹੀ ਮਹੱਤਵ ਦਿਹਾੜਾ ਹੈ। ਤੁਸੀਂ ਇਸ ਦੇ ਥੋੜਾ ਜਿਹਾ ਇਤਿਹਾਸ ਤੇ ਚਾਨਣਾ ਪਾਓ।
ਬੰਦੀ ਛੋੜ ਦਿਵਸ ਜੀ ਆਪਣੇ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋਏ ਸੀ ਤਾਂ ਉਹਨਾਂ ਨੇ ਬਵੰਜਾ ਰਾਜਿਆਂ ਨੂੰ ਆਪਦੇ ਨਾਲ ਰਿਹਾ ਕੀਤਾ ਸੀਗਾ ਅਤੇ ਉਦੋਂ ਬਾਅਦ ਜਦੋਂ ਦਰਬਾਰ ਸਾਹਿਬ ਪਹੁੰਚਦੇ ਆ ਤਾਂ ਉਹ ਸਿੱਖਾਂ ਨੇ ਦੀਪਮਾਲਾ ਕੀਤੀ, ਤਾਂ ਉਹ ਤੋਂ ਬਾਅਦ ਦੀਪਮਾਲਾ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ।
ਹਾਂਜੀ, ਸੋ ਅੱਜ ਅ, ਬੰਦੀ ਛੋੜ ਮੌਕੇ ਤੇ, ਦੀਵਾਲੀ ਦੇ ਮੌਕੇ ਤੇ ਕੀ ਅ, ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸੰਗਤ ਵਾਸਤੇ ਕੀ ਪ੍ਰਬੰਧ ਕੀਤੇ ਗਏ ਹਨ?
ਅੱਜ ਜੀ ਜਿਸ ਇਸ ਤੌਰ 'ਤੇ ਸਾਡੇ ਲਈ ਕੋਲ ਅਸੀਂ ਟਰੈਫਿਕ ਦੇ ਆਲਰੇਡੀ ਕੀਤੇ ਹੋਏ ਨੇ, ਸੰਗਤ ਨੂੰ ਨਮਸਕਾਰ ਕਰਾਉਣ ਲਈ ਮਹਾਰਾਜ ਦੇ ਦਰਸ਼ਨਾਂ ਲਈ ਵੀ ਪ੍ਰਬੰਧ ਕੀਤੇ ਹੋਏ ਨੇ, ਲੰਗਰ ਹਾਲ ਦੇ ਵਿੱਚ ਵੀ ਪ੍ਰਬੰਧ ਕੀਤੇ ਹੋਏ ਨੇ। ਹਰੇਕ ਥਾਂ 'ਤੇ ਹਰ ਲੱਖ ਲੱਖ ਵੱਖਰੇ ਵੱਖਰੇ ਵਲੰਟੀਅਰਾਂ ਨੂੰ ਜੋਬ ਦਿੱਤੀ ਗਈ ਆ, ਸਾਰੇ ਆਪਣੀ ਤਨਦੇਹੀ ਨਾਲ ਸੇਵਾ ਕਰ ਰਹੇ ਨੇ।
ਹਾਂਜੀ ਹਾਂਜੀ, ਅ, ਰਣਬੀਰ ਸਿੰਘ ਜੀ, ਮੈਂ ਪੁੱਛਣਾ ਚਾਹੂੰਗੀ ਕਿ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਅ, ਜਿਹੜੇ ਸਿੱਖ ਇਤਿਹਾਸ ਨਾਲ ਤਿਉਹਾਰ ਜਿਹੜੇ ਜੁੜਦੇ ਨੇ, ਉਹ ਯੂਥ ਨੂੰ ਸਿੱਖ ਧਰਮ ਨਾਲ ਜੋੜਦੇ ਨੇ?
ਹਾਂਜੀ, ਅ, ਬਿਲਕੁਲ। ਜਦੋਂ ਇੱਥੇ ਇਕੱਠ ਹੁੰਦਾ ਆਪਣੇ, ਹੁਣ ਜਿਵੇਂ ਬਾਹਰ ਗੱਤਕਾ ਚੱਲਦਾ ਤੇ ਅੰਦਰ ਕੀਰਤਨ ਹੋ ਰਿਹਾ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਜਿਹੜਾ ਇਹ ਬੰਦੀ ਛੋੜ ਦਿਵਸ ਹੈ, ਇਹਦੀ ਬਹੁਤ ਵੱਡੀ ਮਹੱਤਤਾ ਹੈ।
ਜੀ ਜੀ
ਗੁਰੂ ਸਾਹਿਬ ਨੂੰ ਜਦੋਂ ਰਿਹਾ ਕੀਤਾ ਗਿਆ ਸੀਗਾ, ਉਹ ਤਾਂ ਖੁਦ ਇਕੱਲੇ ਵੀ ਆ ਸਕਦੇ ਸੀਗੇ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਸਾਹਿਬ ਵੀ ਜਿਹੜੇ ਜਿਹੜੇ ਦੂਜੇ ਵੀ ਨਿਰਦੋਸ਼ ਜਿਹੜੇ ਰਾਜੇ ਨੇ ਉਹ ਵੀ ਕੀਤੇ, ਉਹਨਾਂ ਦੀ ਵੀ ਰਿਹਾਈ। ਸੋ ਜਿਹੜਾ ਸਿੱਖ ਧਰਮ ਹੈ, ਮੈਂ ਬਰਾਬਰਤੀ ਦਾ, ਆਪਣੇ ਆਜ਼ਾਦੀ ਦਾ ਜਿਹੜਾ ਸੁਨੇਹਾ ਦਿੰਦਾ। ਗੁਰੂ ਸਾਹਿਬ ਨੇ ਆਪ ਪੂਰਨੇ ਪਾ ਕੇ ਜਿਹੜਾ ਉਹ ਰਾਹ ਚਲਾਇਆ, ਉਹ ਹਿਸਟਰੀ ਨੂੰ ਆਪਣੇ ਗਵਰਨਮੈਂਟ ਨੇ ਵੀ ਮਨਾਇਆ ਸੀਗਾ ਅਤੇ ਐਕਸਪੋਜ਼ਰ ਕਾਫੀ ਮਿਲਿਆ। ਅਤੇ ਗੁਰਬਾਣੀ ਦੇ ਵਿੱਚ ਤਾਂ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਹੈ ਨਾ। ਅਤੇ ਆਪਣਾ ਤਾਂ ਇਹ ਜਿਹੜਾ ਸਮੁੱਚੀ ਸ੍ਰਿਸ਼ਟੀ ਨੂੰ, ਇਕੱਲੇ ਸਿੱਖਾਂ ਵਾਸਤੇ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜਿਹੜਾ ਵੇ ਆਫ ਲਾਈਫ ਹੈ, ਜਿਹੜਾ ਸਾਰੀ ਮਨੁੱਖਤਾ ਨੂੰ, ਸਾਰੀ ਸ੍ਰਿਸ਼ਟੀ ਨੂੰ ਇੱਕ ਥਾਂ 'ਤੇ ਜੋੜਦਾ ਹੈ। ਸੋ ਇਹੀ ਅਸੀਂ ਇੱਥੋਂ ਉਪਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ ਜੀ ਜਿੱਦਾਂ ਜਿਵੇਂ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਅੱਜ ਕੱਲ੍ਹ ਖਿੰਡਦੇ ਜਾ ਰਹੇ ਨੇ, ਨਹੀਂ ਇਕੱਠ ਰਹਿ ਰਿਹਾ, ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਇੱਦਾਂ ਤਿਉਹਾਰ ਨੇ ਉਹ ਬਾਹਰਲੇ ਦੇਸ਼ਾਂ ਵਿੱਚ ਸਿੱਖਾਂ ਦੀ ਪਹਿਚਾਣ ਬਣਾਉਂਦੇ ਨੇ?
ਬਿਲਕੁਲ, ਮੇਰਾ ਖਿੰਡਣ ਦਾ ਇੱਕੋ ਹੀ ਮਕਸਦ ਆ ਕਿ ਅਸੀਂ ਥੋੜ੍ਹਾ ਜਿਹਾ ਕਰਮ ਕਾਂਡਾਂ 'ਚ ਪੈ ਗਏ ਹਾਂ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਉਹਨੂੰ ਵਿਚਾਰਨਾ ਅਤੇ ਉਹਨੂੰ ਕਮਾਉਣਾ ਭੁੱਲ ਗਏ ਹਾਂ, ਕਿਉਂਕਿ ਜਿਹਨੇ ਵੀ ਕਮਾ ਲਿਆ ਉਹਨੂੰ ਤਾਂ ਸਾਰਿਆਂ ਦੇ ਵਿੱਚੋਂ ਇੱਕੋ ਹੀ ਜੋਤ ਦੀਦੀ ਪਰਮਾਤਮਾ ਦੀ, ਅਤੇ ਉਹ ਸਾਰਿਆਂ ਨੂੰ ਆਪਣੇ ਮੰਨਦਾ। ਸੋ ਲੋੜ ਆ ਵੀ ਆਪਾਂ ਗੁਰਬਾਣੀ ਪੜ੍ਹੀਏ, ਵਿਚਾਰੀਏ ਅਤੇ ਉਸ ਅਨੁਸਾਰ ਆਪਣਾ ਜੀਵਨ ਜੀਏ।
ਹਾਂਜੀ, ਕੋਈ ਸੁਨੇਹਾ ਤੁਸੀਂ ਸੰਗਤ ਨੂੰ ਜਾਂ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋਵੋ ਤਾਂ?
ਹਾਂਜੀ, ਬਿਲਕੁਲ। ਜਿੱਥੇ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ, ਉੱਥੇ ਸਾਡੀ ਅਪੀਲ ਆ ਕਿ ਜਿਹੜਾ ਇੱਥੇ ਗੁਰਦੁਆਰਾ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਹੀ ਆ, ਸੋ ਉਹਦੇ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆਪ ਪੜ੍ਹੋ, ਘਰੇ ਸਹਿਜ ਪਾਠ ਰੱਖੋ, ਉਹਨੂੰ ਵਿਚਾਰੋ ਅਤੇ ਉਸ ਅਨੁਸਾਰ ਆਪਣੇ ਜੀਵਨ ਨੂੰ ਜਿਹੜਾ ਜੀ ਜਿਉਣ ਦੀ ਕੋਸ਼ਿਸ਼ ਕਰੋ ਜੀ।
ਜੀ ਜੀ ਧੰਨਵਾਦ ਰਣਬੀਰ ਜੀ ਤੇ ਧੰਨਵਾਦ ਤੁਹਾਡਾ ਪ੍ਰਧਾਨ ਸਾਹਿਬ ਸਾਡੀ ਇਹ ਕੁਐਸਚਨਾਂ ਦਾ ਜਵਾਬ ਦੇਣ ਲਈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।